ਆਂਟੀ ਜੀ।
ਦੱਸ ਪੁੱਤ।
ਮੇਰਾ ਕੋਈ ਮਤਲਬ ਤੇ ਨਹੀਂ ਬਣਦਾ ਤੁਹਾਡੀ ਫੈਮਿਲੀ 'ਚ ਇੰਟਰਫੇਅਰ ਕਰਨ ਦਾ, ਪਰ ਮੈਂ ਇੰਨਾ ਪੁੱਛ ਸਕਦੀ ਆ ਵੀ ਤੁਹਾਡੇ ਮੁੰਡੇ ਨੂੰ ਹੋਇਆ ਕੀ ਆ? ਮਿੰਟ ਬਾਅਦ ਮੇਰੇ ਕਮਰੇ 'ਚ ਜਾ ਕੇ ਤੇ ਬੂਹਾ ਢੋ ਲੈਂਦਾ ਵਾ ਤੇ ਉੱਥੇ ਲੰਮੇ ਪੈ ਜਾਂਦਾ ਵਾ। ਸਾਹਮਣੇ ਮੈਂ ਇੱਧਰ ਹੀ, ਤੁਸੀਂ ਵੇਖੋ ਨਾ ਕਿ ਆਪਣੇ ਕਮਰੇ ਤੋਂ ਬਿਨਾਂ ਚੈਨ ਨਹੀਂ ਆਉਂਦਾ। ਉੱਥੇ ਸਾਰਾ ਸਮਾਨ ਸਮੂਨ ਮੈਂ ਰੱਖਿਆ ਵਾ। ਅੱਜ ਹੁਣ ਚਲੋ ਮੈਂ ਲੇਟ ਜਾਣਾ ਸੀ ਆਪਣੇ ਕੰਮ ਤੇ, ਤੇ ਨਹੀਂ ਤੇ ਮੈਨੂੰ ਤੇ ਪਹੁੰਚਲੀ ਪੈਣੀ ਸੀ ਨਾ, ਕਿਉਂਕਿ ਮੇਰਾ ਤਾਂ ਸਾਰਾ ਸਮਾਨ ਹੀ ਉੱਧਰ ਆ। ਉਧਰੋਂ ਕੁੰਡੀ ਮਾਰ ਲੈਂਦਾ। ਨਹੀਂ ਉਹਨੂੰ ਹੋਇਆ ਕੀ ਆ?
ਨੀ ਕੁੜੀਏ, ਮੈਂ ਤਾਂ ਬਥੇਰਾ ਪੁੱਛਿਆ, ਉਹਨੇ ਮੈਨੂੰ ਦੱਸਿਆ ਹੀ ਨਹੀਂ। ਤੇਰੇ ਸਾਹਮਣੇ ਕੱਲ ਵੀ ਅੰਦਰ ਵੜ ਕੇ ਕੁੰਡੀ ਜੇ ਮੈਂ ਉੱਥੋਂ ਖੜਕਾਇਆ ਵਾ ਵੀ ਪੁੱਤ ਮੈਨੂੰ ਦੱਸ ਕੀ ਗੱਲ ਆ, ਉਹਨੇ ਮੈਨੂੰ ਕੁਛ ਦੱਸਿਆ ਹੀ ਨਹੀਂ, ਉੱਠ ਕੇ ਬਾਹਰ ਨੂੰ ਚਲੇ ਗਿਆ। ਮੈਂ ਤੇਰੀ ਗੱਲ ਸਮਝਦੀ ਆ ਵੀ ਤੂੰ ਤੰਗ ਹੋਈ ਆ, ਪਰ ਹੁਣ ਮੈਨੂੰ ਪਤਾ ਲੱਗੇ ਨਾ ਉਹਨੂੰ ਹੋਇਆ ਕੀ ਆ। ਜੇ ਉਹ ਮੈਂ ਰਾਜੂ ਨੂੰ ਪੁੱਛਿਆ ਹੀ ਵੀ ਪੁੱਤ ਤੇ ਕੋਈ ਲੜਾ- ਲੜਾਈ ਝਗੜਾ ਕੋਈ ਗੱਲਬਾਤ ਹੋਈ ਆ?
ਹਾਂਜੀ।
ਉਹ ਆਂਦਾ ਮੰਮੀ ਇਹ ਤਰ੍ਹਾਂ ਦੀ ਤੇ ਕੋਈ ਗੱਲ ਹੀ ਨਹੀਂ।
ਫਿਰ ਉਹਨੂੰ ਕੀ ਹੋਇਆ ਵਾ?
ਹੁਣ ਇਹ ਤੇ ਉਹਨੂੰ ਪਤਾ ਹੋ ਜਾਂ ਮੈਨੂੰ ਦੱਸੇ, ਫਿਰ ਉਹਨੂੰ ਮੈਂ ਪੁੱਛਦੀ ਆ, ਤੂੰ ਫਿਕਰ ਨਾ ਕਰ।
ਆਂਟੀ ਜੀ, ਤੁਸੀਂ ਇੱਕ ਮਾਂ ਹੋ, ਤੁਸੀਂ ਇਕੱਲੇ ਬਹਿ ਕੇ ਉਹਨਾਂ ਨੂੰ ਪਹਿਲੇ ਪੁੱਛੋ ਵੀ ਚੱਕਰ ਕੀ ਆ। ਕੁਝ ਤੇ ਇਦਾਂ ਦਾ ਹੋਇਆ ਵਾ ਨਾ ਕਿ ਜਿਹੜਾ ਉਹ ਇਦਾਂ ਕਰੀ ਜਾਣ ਡਿਆ ਵਾ। ਪਹਿਲੇ ਤੇ ਚੰਗਾ ਭਲਾ ਸੀ।
ਬਾਊ ਮੈਨੂੰ ਵੀ ਟੈਨਸ਼ਨ ਆ ਵੀ ਉਹਨੂੰ ਕੀ ਹੋਇਆ ਕੀ ਆ, ਅੱਗੇ ਤਾਂ ਕਦੀ ਇਸ ਤਰ੍ਹਾਂ ਕੀਤਾ ਨਹੀਂ।
ਹਾਂਜੀ।
ਹੁਣ ਆਉਂਦਾ ਤੇ ਮੈਂ ਉਹਨੂੰ ਪੁੱਛਦੀ ਆ ਵੀ ਪੁੱਤ ਮੈਨੂੰ ਗੱਲ ਦੱਸ, ਜੇ ਤੈਨੂੰ ਉਹਨੇ ਕੁਛ ਕਿਹਾ ਮੈਂ ਉਹਨੂੰ ਪੁੱਛੂੰਗੀ।
ਹਾਂਜੀ।
ਉਹ ਆਂਦਾ ਮੈਂ ਕੁਛ ਨਹੀਂ ਕਿਹਾ। ਹੁਣ ਉਹ ਦੱਸੂ ਨਾ ਵੀ ਮੈਨੂੰ ਕੀ ਹੋਇਆ ਵਾ। ਕੋਈ ਨਹੀਂ, ਆਪਾਂ ਕਰ ਲੈਨੇ ਰਲ ਮਿਲ ਕੇ, ਫਿਰ ਤੂੰ ਆਪਣੇ ਕਮਰੇ 'ਚ ਬਾਹੂ ਜਾਈ, ਕੋਈ ਗੱਲ ਨਹੀਂ, ਤੂੰ ਗੁਜ਼ਾਰਾ ਕਰ ਲਿਆ, ਸਿਆਣੀ ਆ ਤੂੰ, ਕੋਈ ਗੱਲ ਨਹੀਂ।
ਕੋਈ ਆਂਟੀ।
ਮੈਂ ਵੀ ਇਹ ਵੀ ਤੇਰਾ ਘਰ, ਜਿੱਥੇ ਮਰਜ਼ੀ ਬਹਿ ਸਕਦੀ ਆ।
ਨਹੀਂ ਨਹੀਂ, ਉਹ ਨਹੀਂ ਕੋਈ ਗੱਲ, ਤੁਸੀਂ ਬਸ ਫੀਲ ਨਾ ਕਰੋ। ਗੁੱਸਾ ਤੇ ਨਹੀਂ ਕੀਤਾ ਨਾ ਮੇਰੀ ਗੱਲ ਦਾ ਕਿਸੇ ਦਾ?
ਨਹੀਂ ਨਹੀਂ, ਗੁੱਸਾ ਨਹੀਂ ਮੈਂ ਕੀਤਾ।
ਹਾਂਜੀ, ਉਹ ਨਾ ਆਪਣੇ ਹਿਸਾਬ ਨਾਲ ਸਮਾਨ ਰੱਖਿਆ ਹੁੰਦਾ ਵਾ ਕਮਰੇ 'ਚ ਤੇ ਉੱਥੋਂ ਫਿਰ ਹਰ ਚੀਜ਼ ਫੜ ਲਈਦੀ ਆ। ਗੱਲ ਆ ਵਾ, ਵੈਸੇ ਤੇ ਸਾਰਾ ਘਰ ਮੇਰਾ ਵਾ, ਤੁਸੀਂ ਤੇ ਮੈਨੂੰ ਏਦਾਂ ਰੱਖਿਆ ਹੀ ਨਹੀਂ ਆ ਕਿ ਮੈਂ ਇੱਕ ਕਿਰਾਏਦਾਰਨੀ ਆ। ਤੁਸੀਂ ਤੇ ਮੈਨੂੰ ਘਰ ਦਾ ਮੈਂਬਰ ਸਮਝਦੇ ਹੋ। ਜਿੱਥੇ ਮਰਜ਼ੀ ਮੈਂ ਬਹਿਨੀ ਖਲੋਨੀ ਆ, ਜੋ ਮਰਜ਼ੀ ਮੈਂ ਫੜ ਕੇ ਚੀਜ਼ ਖਾ ਲੈਨੀ ਆ, ਜਿਹੜੀ ਮਰਜ਼ੀ ਚੀਜ਼ ਵਰਤ ਲੈਨੀ ਆ। ਤੁਸੀਂ ਤੇ ਬਹੁਤ ਚੰਗੇ ਹੋ ਆਂਟੀ, ਭਾਬੀ ਹੁਣੀ ਵੀ ਬਹੁਤ ਚੰਗੇ ਆ। ਬਸ ਉਹ ਕੱਲ ਦਾ ਥੋੜਾ ਡਿਸਟਰਬੈਂਸ ਹੀ ਹੋਈ ਪਈ ਆ।
ਕੋਈ ਨਹੀਂ ਪੁੱਤ, ਮੈਂ ਤੇਰੀ ਮਾਂ ਵਾਂ, ਜਿਸ ਤਰ੍ਹਾਂ ਦੀ ਤੇਰੀ ਉਹ ਮਾਂ, ਮੈਂ ਵੀ ਮਾਂ ਵਾਂ।
ਹਾਂਜੀ।
ਤੇਰੇ ਭੈਣ ਭਰਾ, ਕੋਈ ਗੱਲ ਨਹੀਂ, ਜੇ ਥੋੜੀ ਬਹੁਤੀ ਹੈ ਵੀ ਆ ਕੋਈ ਘਰ 'ਚ ਤੇ ਆਪਾਂ ਕਰ ਦੇਵਾਂਗੇ ਉਹਦਾ ਹੱਲ। ਕੋਈ ਗੱਲ ਨਹੀਂ, ਤੂੰ ਘਬਰਾ ਨਾ, ਸਿਆਣੀ।
ਕੋਈ ਗੱਲ ਨਹੀਂ ਆਂਟੀ ਜੀ।
ਠੀਕ ਆ ਬਾਊ।
ਤੁਸੀਂ ਪੁੱਛੋ ਉਹਨਾਂ ਨੂੰ, ਹੁਣੇ ਆਉਂਦੇ ਆ ਤੇ।
ਪੁੱਛਦੀ ਉਹਨੂੰ ਮੈਂ ਪੁੱਛਦੀ ਆ। ਉਹ ਮੁੰਡੇ ਨੂੰ ਮੈਂ ਕੱਲ ਦੀ ਪੁੱਛਣ ਡਈ ਆ ਵੀ ਕੀ ਗੱਲ ਆ, ਮੁੰਡਾ ਕੁਛ ਦੱਸਦਾ ਹੀ ਨਹੀਂ। ਬਥੇਰਾ ਕਲਪਣ ਡਈ ਆ ਵੀ ਇਹ ਤੇ ਮੈਨੂੰ ਮਨ ਦੀ ਗੱਲ ਦਾ ਪਤਾ ਲੱਗੇ ਵੀ ਗੱਲ ਕੀ ਹੋਈ ਆ। ਜੇ ਮੈਂ ਰਾਜੂ ਨੂੰ ਪੁੱਛਿਆ, ਉਹਨੇ ਤਾਂ ਆਖਿਆ ਮੰਮੀ ਕੋਈ ਗੱਲ ਹੀ ਨਹੀਂ ਹੋਈ ਐਸੀ ਵੀ ਜਿਹਦੇ ਨਾਲ ਇਹ ਨਾਰਾਜ਼ ਹੋ ਜੇ। ਹੁਣ ਮੈਂ ਪੁੱਛਾਂ ਤੇ ਕਿਤਨਾ ਪੁੱਛਾਂ?
ਆ ਕੁੜੀ ਵਿਚਾਰੀ ਵੀ ਆਪਣੇ ਥਾਂ ਤੇ ਸਹੀ ਕਹਿਣ ਡਈ ਆ, ਕਿੰਨਾ ਵਿਚਾਰੀ ਉਹ ਖੱਜਲ ਖਰਾਬ ਹੋਈ ਆ, ਸਮਾਨ ਉਹਦਾ ਉੱਧਰ ਪਿਆ, ਨਹਾਉਣਾ ਧੋਣਾ, ਲੀੜਾ ਕੱਪੜਾ ਲੈਣਾ, ਕੋਈ ਆਪਣੀ ਚੀਜ਼ ਲੈਣੀ, ਇਹ ਮੁੰਡੇ ਦੇ ਕੰਨ ਤੇ ਜੂੰ ਨਹੀਂ ਸਰਕਣ ਡਈ। ਮੈਨੂੰ ਦੱਸੇ ਤੇ ਸਹੀ ਵੀ ਕੀ ਗੱਲ ਹੋਈ ਆ, ਫਿਰ ਮੈਂ ਉਹਦਾ ਕੋਈ ਹੱਲ ਕੱਢਾਂ। ਚੱਲ ਮੈਂ ਇਸ ਤਰ੍ਹਾਂ ਕਰਦੀ ਆ ਵੀ ਇੱਕ ਵਾਰ ਮੁੰਡੇ ਨੂੰ ਹੋਰ ਪੁੱਛਦੀ ਆ ਵੀ ਤੂੰ ਪੁੱਤ ਤੈਨੂੰ ਹੋਇਆ ਕੀ ਆ, ਮੈਂ ਤੇਰੀ ਮਾਂ ਵਾਂ, ਮੈਨੂੰ ਕੁਛ ਦੱਸ, ਮੇਰੇ ਤੋਂ ਕਾਹਦਾ ਆਲਾ ਤੇਰੀ, ਹਰ ਇੱਕ ਗੱਲ ਤੂੰ ਮੈਨੂੰ ਦੱਸ ਸਕਦਾ। ਚੱਲ ਵੇਹਨੀ ਆ ਹੁਣ, ਲੰਮਾ ਪਿਆ ਆ ਕੇ ਬਾਹਰ ਨੂੰ ਗਿਆ, ਵੇਹਨੀ ਆ ਕੀ ਦੱਸਦਾ। ਚੱਲ ਵੇਹਨੀ ਆ, ਇਹਨੂੰ ਠਾਉਣੀ ਨਾਲੇ ਵੀ ਕੀ ਗੱਲ ਆ। ਅਮਨ, ਵੇ ਅਮਨ, ਅਮਨ ਬੂਹਾ ਖੋਲ ਪੁੱਤ, ਅਮਨ ਕੁੰਡੀ ਖੋਲ ਪੁੱਤ। ਕੀ ਗੱਲ ਪੁੱਤ, ਨਾ ਤੂੰ ਕੋ ਖਾਧਾ ਨਾ ਤੂੰ ਕੋ ਪੀਤਾ, ਤੂੰ ਅੰਦਰ ਲੰਮਾ ਪਿਆ ਵਾ, ਕੋਈ ਗੱਲ ਵਾ? ਮੈਨੂੰ ਦੱਸ, ਖੁੱਲ ਕੇ ਦੱਸ ਮੈਨੂੰ। ਰਾਜੂ ਨੂੰ ਨਹੀਂ ਤੂੰ ਦੱਸਿਆ, ਜੇ ਉੱਥੇ ਕੋਈ ਗੱਲ ਹੋਈ ਤਾਂ ਦੱਸ, ਮੈਂ ਤੇਰੀ ਮਾਂ ਵਾਂ, ਮੈਨੂੰ ਦੱਸੇਗਾ ਫੇਰ ਹੀ ਪਤਾ ਲੱਗੂ। ਤੂੰ ਤੇ ਚੰਗਾ ਭਲਾ ਸਿਆਣਾ ਵਾ।
ਕੁਛ ਨਹੀਂ ਹੋਇਆ ਮੰਮੀ, ਬਸ ਵੈਸੇ ਤਬੀਅਤ ਨਹੀਂ ਠੀਕ।
ਮੈਂ ਕੱਲ ਦੀ ਖਪਣ ਡਈ ਤੇਰੇ ਮਗਰ ਮਗਰ ਵੀ ਪੁੱਤ ਮੈਨੂੰ ਦੱਸ, ਮੈਨੂੰ ਦੱਸ, ਮੇਰਾ ਪੁੱਤ ਦੱਸ ਤੂੰ ਮੈਨੂੰ ਕੀ ਗੱਲ ਹੋਈ ਆ, ਸਾਰੀ ਗੱਲ ਦੱਸ ਮੈਨੂੰ ਤੂੰ ਖੁੱਲ ਕੇ ਦੱਸ ਸਕਦਾ ਆਪਣੀ ਮਾਂ ਨੂੰ।
ਉਹ ਨਹੀਂ ਮੰਮੀ, ਕੋਈ ਗੱਲ ਨਹੀਂ ਹੋਈ, ਤੁਹਾਨੂੰ ਐਵੇਂ ਲੱਗਦਾ। ਮੈਂ ਤੇ ਤੁਹਾਨੂੰ ਪਤਾ ਕੰਮਕਾਰ ਮੈਂ ਕਰਦਾ ਨਹੀਂ ਆ, ਮੈਂ ਵਿਹਲੇ ਨੇ ਕੀ ਕਰਨਾ ਫਿਰ ਮੈਂ।
ਗੱਲ ਤੇ ਕੋਈ ਹੈਗੀ ਆ, ਤੇਰੇ ਮਨ 'ਚ ਕੋਈ ਗੱਲ ਹੈਗੀ ਆ, ਫੇਰ ਹੀ ਤੂੰ ਚੁੱਪ ਚੁੱਪ ਆ। ਅੱਗੇ ਤੋਂ ਇਸ ਤਰ੍ਹਾਂ ਕਦੀ ਹੋਇਆ ਨਹੀਂ। ਗੱਲ ਦੱਸ ਮੈਨੂੰ ਕੀ ਹੋਈ, ਦੱਸਣੀ ਪੈਣੀ ਤੈਨੂੰ, ਮਾਂ ਵਾਂ ਤੇਰੀ ਮੈਂ, ਦੱਸ ਪੁੱਤ। ਹੋਰ ਥੋੜਾ ਕਿਸੇ ਨੇ ਪੁੱਛਣਾ ਤੈਨੂੰ, ਮੈਂ ਹੀ ਪੁੱਛੂ ਨਾ ਆਣ ਕੇ ਵੀ ਪੁੱਤ ਤੈਨੂੰ ਕੀ ਹੋਇਆ ਵਾ। ਅੱਗੇ ਸਾਰੇ ਆਂਦੇ ਤੇਰਾ ਲਾਡਲਾ ਵਾ, ਤੇ ਹੁਣ ਜੇ ਮੈਨੂੰ ਗੱਲ ਨਾ ਦੱਸੇਗਾ ਤੇ ਫੇਰ ਕਿਹਨੂੰ ਦੱਸੇਗਾ? ਚੱਲ ਤੂੰ ਇਹ ਵੀ ਆਨਾ ਵੀ ਮੇਰੀ ਰਾਜੂ ਨਾਲ ਕੋਈ ਗੱਲ ਨਹੀਂ ਹੋਈ, ਨਾ ਤੇਰੀ ਭਰਜਾਈ ਨਾਲ ਹੋਈ, ਘਰ 'ਚ ਕਿਸੇ ਨਾਲ ਤੇਰੀ ਗੱਲ ਨਹੀਂ ਹੋਈ। ਪੁੱਤ ਫਿਰ ਤੂੰ ਮੈਨੂੰ ਖੁੱਲ ਕੇ ਦੱਸ ਨਾ ਗੱਲ ਕੀ ਆ, ਕੋਈ ਗੱਲ ਦੱਸ। ਤੂੰ ਬਾਹਰ ਨੂੰ ਬਾਹਰ ਗਿਆ ਵਾ ਕਿਸੇ ਮੁੰਡੇ ਨਾਲ, ਕਿਸੇ ਨਾਲ ਲੜਾਈ ਝਗੜਾ ਤੇਰਾ ਹੋਇਆ ਹੋਵੇ, ਤੂੰ ਇਸ ਤਰ੍ਹਾਂ ਦਾ ਹੈ ਤੇ ਨਹੀਂ ਆ, ਕਦੀ ਅੱਗੇ ਪਿੱਛੇ ਗੱਲ ਨਹੀਂ ਲੜਾਈ ਦੀ ਹੋਈ, ਪਰ ਤੂੰ ਹੁਣ ਗੱਲ ਦੱਸ ਸਕਦਾ ਵੀ ਗੱਲ ਬਾਹਰ ਹੋਈ ਆ ਘਰ ਹੋਈ, ਕਿਹੜੀ ਗੱਲ ਹੋਈ ਆ? ਮੈਂ ਤੇਰੀ ਮਾਂ ਵਾਂ ਪੁੱਤ, ਸਾਰੀ ਗੱਲ ਮੈਨੂੰ ਦੱਸ ਢਿੱਡ ਦੀ। ਮੈਨੂੰ ਪਤਾ ਵਾ ਵੀ ਤੂੰ ਆਪਣਾ ਕਾਰੋਬਾਰ ਸੈੱਟ ਕਰਨਾ ਚਾਹੁੰਦਾ, ਤੂੰ ਵਿਆਹ ਵੀ ਕਰਾਉਣਾ ਚਾਹੁੰਦਾ। ਹੁਣ ਇੰਨਾ ਮੈਨੂੰ ਪਤਾ ਲੱਗਿਆ ਗੱਲ ਰਾਜੂ ਨਾਲ ਹੋਈ ਆ, ਕਿਹਦੇ ਨਾਲ ਹੋਈ ਆ।
ਲੈ ਮੇਰਾ ਪੁੱਤ ਤੇ ਮੈਨੂੰ ਪਤਾ ਲੱਗ ਗਿਆ ਵੀ ਵਿਆਹ ਦਾ ਕਰਕੇ ਤੇ ਕਾਰੋਬਾਰ ਕਰਕੇ ਪਰੇਸ਼ਾਨ ਆ। ਲੈ ਮੈਂ ਤੇ ਪੁੱਤ ਅੱਜ ਹੀ ਕਰਦੀ ਗੱਲ, ਤੂੰ ਵਿਆਹ ਕਰਾਉਣਾ ਵਾ, ਜਿਸ ਤਰ੍ਹਾਂ ਤੂੰ ਕਹੇਗਾ ਉਸ ਤਰ੍ਹਾਂ ਆਪਾਂ ਕਰ ਲਵਾਂਗੇ, ਇਹ ਕਿਹੜੀ ਗੱਲ ਆ। ਮੈਂ ਤੇ ਆਪ ਵੇਖਣ ਜਾਊਂਗੀ ਕੁੜੀ ਨੂੰ, ਨਾਲੇ ਮੈਂ ਵੇਖੂੰਗੀ ਵੀ ਉਹ ਹੈ ਕਿਸ ਤਰ੍ਹਾਂ ਦੀ ਆ, ਤੇਰੇ ਵਰਗੀ ਸੋਹਣੀ ਆ ਕਿ ਇਹਦੋਂ ਵੀ ਸੋਹਣੀ ਆ ਜਿੱਤੇ ਤੂੰ ਡੁੱਲਿਆ ਫਿਰਦਾ। ਲੈ ਪੁੱਤ ਇਹ ਗੱਲ ਕਿਹੜੀ ਆ, ਤੂੰ ਅੱਜ ਖੜ ਮੈਨੂੰ ਨਾਲ। ਚੱਲ ਤੂੰ ਇਸ ਤਰ੍ਹਾਂ ਕਰ, ਹੁਣ ਫੋਨ ਕੱਢ ਤੇ ਨੰਬਰ ਮਿਲਾ ਕੁੜੀ ਦਾ ਤੇ ਮੇਰੀ ਗੱਲ ਪੁੱਤ ਕਰਾ, ਕੀ ਆਂਦੀ ਉਹ। ਚੱਲ ਕੱਢ ਹੁਣ, ਹੁਣ ਚੁੱਪ ਹੀ ਕਰ ਗਿਆ ਵਾ।
ਉਹ ਮੰਮੀ ਮੈਂ ਨਹੀਂ ਕਰਾਉਣਾ ਵਿਆਹ।
ਹੈ ਵਿਆਹ ਨਹੀਂ ਕਰਾਉਣਾ? ਉਹ ਕਿਉਂ ਨਹੀਂ ਕਰਾਉਣਾ ਹੁਣ? ਪਹਿਲਾਂ ਵਿਆਹ ਕਰਾਉਣਾ, ਮੈਨੂੰ ਸੈੱਟ ਕਰੋ। ਹੁਣ ਕੀ ਐਸੀ ਗੱਲ ਹੋ ਗਈ ਆ ਦੱਸ? ਐਨ ਮੂੰਹ ਕਰ, ਬੋਲੇਗਾ ਵੀ ਕੋ ਹੁਣ? ਹੁਣ ਚੁੱਪ ਹੀ ਕਰ ਗਿਆ।
ਉਹਨੇ ਨਹੀਂ ਕਰਾਉਣਾ ਮੇਰੇ ਨਾਲ ਵਿਆਹ।
ਕਿਉਂ ਨਹੀਂ ਕਰਾਉਣਾ ਇਹ ਨਹੀਂ ਤੇ ਦੱਸ, ਕੀ ਕਮੀ ਤੇਰੇ 'ਚ?
ਉਹਨੇ ਅਮਰੀਕਾ ਜਾਣਾ ਮੰਮੀ।
ਅਮਰੀਕਾ ਜਾਣਾ ਹੈ?
ਅਮਰੀਕਾ ਦਾ ਰਿਸ਼ਤਾ ਆ ਗਿਆ ਉਹਨੂੰ।
ਇਹ ਕਿਹੜੀ ਤੂੰ ਨਵੀਂ ਗੱਲ ਕੱਢ ਦਿੱਤੀ ਹੁਣ ਅਮਰੀਕਾ ਵਾਲੀ? ਤੈਨੂੰ ਪਹਿਲਾਂ ਨਹੀਂ ਪਤਾ? ਦੱਸਿਆ ਨਹੀਂ ਤੈਨੂੰ ਉਹਨੇ ਕੁਛ?
ਮੈਨੂੰ ਕੀ ਪਤਾ ਸੀ ਮੰਮੀ।
ਚੱਲ ਭਰਾਵਾ ਤੂੰ ਇੱਕ ਵਾਰ ਮੈਨੂੰ ਖਾੜ ਆ, ਕੋਈ ਗੱਲ ਨਹੀਂ ਆ, ਆਪਾਂ ਗੱਲ ਕਰਦੇ ਆ।
ਨਹੀਂ ਮੰਮੀ, ਹੁਣ ਕੋਈ ਗੱਲ ਨਹੀਂ ਹੋਣੀ। ਉਹ ਮੇਰੇ ਨਾਲ ਗੱਲ ਕਰ ਗਈ ਹੈ। ਉਹ ਤੇ ਮੈਨੂੰ ਕਹਿ ਗਈ ਕਿ ਹੁਣ ਮੈਨੂੰ ਫੋਨ ਬਣਾ ਕਰੀ।
ਫੋਨ ਵੀ ਨਾ ਕਰੀ, ਇੱਥੋਂ ਤੱਕ ਗੱਲ ਚਲੀ ਗਈ ਆ। ਹੁਣ ਆਪਾਂ ਕ- ਨਹੀਂ ਤੂੰ ਤੇ ਆ ਨਾ ਮੇਰੇ ਨਾਲ ਕਰਦੀ ਬਹੁਤ ਪਿਆਰ ਉਹ, ਹੁਣ ਕੀ ਹੋ ਗਿਆ ਹੈ? ਉਹਨੇ ਕਿਤਾ ਅਮਰੀਕਾ ਵਾਲਾ ਮੁੰਡਾ ਪਸੰਦ ਕਰ ਲਿਆ ਤੈਨੂੰ ਛੱਡ ਕੇ? ਕੋਈ ਨਾ ਕੋਈ ਗੱਲ ਤੇ ਹੋਣੀ ਆ ਜਿਹੜੀ ਤੂੰ ਮੈਨੂੰ ਦੱਸਦਾ ਨਹੀਂ।
ਕੋਈ ਗੱਲ ਨਹੀਂ ਹੋਈ ਮੰਮੀ, ਬਸ ਗੱਲ ਇਹੋ ਹੋਈ ਕਿ ਮੇਰੇ ਕੋਲ ਅਮਰੀਕਾ ਦੀ ਪੀਆਰ ਨਹੀਂ ਗਈ, ਨਾ ਮੇਰੇ ਕੋਲ ਕੋਈ ਕੰਮ ਸੀ। ਮੈਂ ਤੇ ਇਹੀ ਸੋਚਦਾ ਹਾਂ ਕਿ ਕੁੜੀ ਨੂੰ ਪਿਆਰ ਜ਼ਿਆਦਾ ਕਰੀਏ ਤੇ ਸ਼ਾਇਦ ਉਹ ਖੁਸ਼ ਹੁੰਦੀ ਹੈ। ਮੈਂ ਤੇ ਆਪਣਾ ਸਾਰਾ ਕੁਛ ਹੀ ਭੁੱਲ ਗਿਆ। ਭਾਜੀ ਨੇ ਮੈਨੂੰ ਕੰਮ ਕਹਿਣਾ, ਮੈਂ ਬਹਾਨਾ ਮਾਰ ਕੇ ਉਹਦੇ ਨਾਲ ਚੱਲ ਜਾਣਾ। ਸਾਰਿਆਂ ਦੇ ਤਾਨੇ ਮਿਹਣੇ ਸੁਣੇ, ਇਹ ਕੰਮ ਨਹੀਂ ਕਰਦਾ, ਇਹ ਨਖੱਟੂ ਆ, ਤੇ ਮੈਂ ਪਿਆਰ 'ਚ ਹੀ ਪਾਗਲ ਹੋ ਗਿਆ। ਮੈਨੂੰ ਪਤਾ ਨਹੀਂ ਸੀ ਕਿ ਉਹਨੇ ਵੱਡਾ ਰਿਸ਼ਤਾ ਵੇਖ ਕੇ ਮੈਨੂੰ ਛੱਡ ਜਾਣਾ। ਇਹ ਤੇ ਮੈਨੂੰ ਹੁਣ ਸਮਝ ਲੱਗੀ ਕਿ ਕੋਈ ਇੰਨਾ ਪੱਥਰ ਦਿਲ ਵੀ ਹੋ ਸਕਦਾ।
ਚੱਲ ਕੋਈ ਗੱਲ ਨਹੀਂ, ਤੈਨੂੰ ਪਤਾ ਤੇ ਲੱਗ ਗਿਆ। ਆਪਾਂ ਨੂੰ ਕਿਹੜਾ ਸਾਕਾਂ ਦਾ ਘਾਟਾ ਆ। ਤੇਰੀ ਮਾਸੀ ਨੂੰ ਮੈਂ ਆਨੀ, ਉਹਨੇ ਤੇ ਉਹ ਤੇ ਕਦੇ ਦੀ ਕਹਿਣ ਡਈ ਮੈਂ ਰਿਸ਼ਤਾ ਕਰਾਉਣਾ ਅਮਨ ਨੂੰ, ਆ ਤੂੰ ਹੀ ਉਹਦੇ ਪਿੱਛੇ ਪਿਆ ਹਾਂ। ਬੜੀ ਚੰਗੀ, ਬੜਾ ਮੇਰੇ ਨਾਲ ਕਰਦੀ। ਵੇਖ ਲਾ, ਇਸ ਤਰ੍ਹਾਂ ਦੀਆਂ ਹੁੰਦੀਆਂ ਹੀ ਕੁੜੀਆਂ। ਲੱਗ ਗਿਆ ਨਾ ਪਤਾ ਹੁਣ? ਫਿਕਰ ਨਾ ਕਰ ਤੂੰ, ਆਪਾਂ ਸਭ ਕੁਝ ਕਰਾਂਗੇ, ਵਿਆਹ ਕਰਾਂਗੇ, ਸਭ ਕੁਝ ਕਰਾਂਗੇ, ਟੈਨਸ਼ਨ ਨਾ ਲੈ ਤੂੰ।
ਮੰਮੀ, ਉਹ ਛੱਡ ਗਈ ਨਾ ਮੈਨੂੰ, ਮੈਂ ਤੇ ਪਿਆਰ ਕਰਦਾ ਨਾ ਉਹਨੂੰ, ਮੈਂ ਕਿੱਦਾਂ ਭੁੱਲ ਜਾਵਾਂ?
ਪਰ ਹੁਣ ਤੇਰੇ ਇਕੱਲੇ ਨਾਲ ਕੀ ਹੋਣਾ ਵਾ? ਉਹ ਵੀ ਤੈਨੂੰ ਕਰਦੀ ਤੇ ਫੇਰ ਹੀ ਨਾ, ਉਹ ਤੇ ਤੈਨੂੰ ਧੋਖਾ ਦੇਗੀ ਨਾ। ਹੁਣ ਤੂੰ ਇਕੱਲਾ ਕਰੀ ਜਾਵੇਂਗਾ ਤੇ ਫੇਰ ਕੀ ਕਰ ਲੇਗਾ?
ਪਿਆਰ ਕਰਨ ਦਾ ਮਤਲਬ ਪਾਉਣਾ ਥੋੜ੍ਹੀ ਹੁੰਦਾ ਮੰਮੀ। ਜੋ ਮੈਨੂੰ ਛੱਡ ਗਈ ਹੈ, ਮੇਰੇ ਦਿਲ 'ਚੋਂ ਪਿਆਰ ਖਤਮ ਹੋ ਗਿਆ? ਮੇਰੇ ਦਿਲ 'ਚ ਤੇ ਓਨਾ ਹੀ ਪਿਆਰ ਹੈ।
ਐਨੇ ਵੀ ਨਹੀਂ ਪਾਗਲ ਹੋਈਦਾ। ਜੇ ਉਹ ਛੱਡ ਗਈ ਤੇ ਤੂੰ ਵੀ ਛੱਡ, ਤੈਨੂੰ ਕਿਹੜਾ ਰਿਸ਼ਤਿਆਂ ਦਾ ਘਾਟਾ ਵਾ? ਠੀਕ ਆ?
ਨਹੀਂ ਰਹਿ ਜਾਣਾ ਮੰਮੀ, ਮੈਂ ਉਹਦੇ ਬਿਨਾਂ ਨਹੀਂ ਜੀ ਸਕਦਾ।
ਇਹ ਮਨ ਇਹ ਮਨ ਤੋਂ ਬੋਝ ਲਾਵੇਂਗਾ ਤੇ ਪੁੱਤ ਫੇਰ ਹੀ ਤੁਰੇਗਾ। ਤੂੰ ਆਪਣਾ ਵਿਆਹ ਕਰਾ, ਕਾਰੋਬਾਰ ਸੈੱਟ ਕਰ। ਤੂੰ ਉਹਦੇ ਕੋਲ ਕੀ ਲੈਣਾ ਹੁਣ ਜਿਹੜੀ ਅਗਲੀ ਤੈਨੂੰ ਛੱਡ ਕੇ ਚਲ ਗਈ ਆ? ਠੀਕ ਆ?
ਕਿੱਦਾਂ ਸੋਚ ਲਾਂ ਮੰਮੀ ਉਹਦੇ ਬਿਨਾਂ ਹੋਰ ਕਿਸੇ ਬਾਰੇ? ਮੈਂ ਤਾਂ ਉਹ ਤੋਂ ਬਿਨਾਂ ਕੁਛ ਹੋਰ ਸੋਚਿਆ ਹੀ ਨਹੀਂ। ਤੁਸੀਂ ਕਹਿੰਦੇ ਹੋਰ ਕਿਸੇ ਨਾਲ ਵਿਆਹ ਕਰਾ ਲਾ। ਮੈਨੂੰ ਪਤਾ ਵਾ ਉਹ ਘਰਦਿਆਂ ਦੀ ਮਜਬੂਰੀ ਨਾਲ ਵਿਆਹ ਕਰਨ ਲੱਗੀ, ਆਊਗੀ ਵਾਪਸ।
ਵੇ ਭਰਾਵਾ, ਉਹਨੇ ਨਹੀਂ ਵਾਪਸ ਆਉਣਾ, ਤੇਰੀ ਜ਼ਿੰਦਗੀ ਖਰਾਬ ਹੋ ਜਾਣੀ ਆ। ਤੂੰ ਸਿਆਣਾ ਬਣ, ਛੱਡ ਉਹਨੂੰ, ਕੰਮ ਨਿਬੇੜ। ਐਡੀ ਵੀ ਕਿਹੜੀ ਮਜਬੂਰੀ ਜਿਹੜੀ ਉਹ ਮਾਂ ਪਿਓ ਦੇ ਪਿੱਛੇ ਲੱਗ ਗਈ? ਪੁੱਤ, ਹੁਣ ਜੇ ਤੈਨੂੰ ਅਸੀਂ ਕਹੀਏ ਵੀ ਤੂੰ ਫਲਾਣੇ ਥਾਂ ਵਿਆਹ ਕਰਾ, ਤੂੰ ਸਾਡੀ ਗੱਲ ਚ ਆ ਜਾਏਗਾ? ਸਾਡੀ ਗੱਲ ਮੰਨੇਗਾ? ਇਹ ਤਾਂ ਸਭ ਪੁੱਤ ਬਹਾਨੇ ਹੀ ਆ। ਤੂੰ ਆ ਭੋਲਾ, ਤੂੰ ਆ ਭੋਲਾ ਮਗਰ ਲੱਗ ਗਿਆ ਵਾ।
ਕੀ ਹੋਇਆ ਮੰਮੀ ਜੀ?
ਤੂੰ ਅਜੇ ਵੀ ਨਹੀਂ ਸਮਝਣ ਡਿਆ। ਅਜੇ ਟਾਈਮ ਹੈਗਾ, ਸਮਝ ਜਾ, ਕੱਢ ਉਹਨੂੰ, ਕੰਮ ਨਿਬੇੜ ਤੂੰ, ਕੋਈ ਗੱਲ ਨਹੀਂ ਆ।
ਮੰਮੀ ਜੀ, ਕੀ ਹੋ ਗਿਆ ਵਾ?
ਜੋ ਹੋ ਗਿਆ ਠੀਕ ਆ।
ਅਮਨ, ਕੀ ਹੋਇਆ?
ਦੱਸ ਹੁਣ, ਦੱਸ ਇਹਨੂੰ, ਪੁੱਛਣ ਡਈ ਭਰਜਾਈ ਤੇਰੀ ਕੋਲ, ਦੱਸ।
ਗੁਰਪ੍ਰੀਤ ਅਮਰੀਕਾ ਜਾ ਰਹੀ,
ਅਮਰੀਕਾ ਜਾ ਰਹੀ ਹੈ? ਉਹ ਏਦਾਂ ਕਿੱਦਾਂ ਅਮਰੀਕਾ ਚੱਲ ਚੱਲ ਜੂਗੀ?
ਉਹਦਾ ਰਿਸ਼ਤਾ ਹੋ ਗਿਆ ਉੱਥੇ।
ਜਦੋਂ ਅਮਨ ਉਹ ਤੇਰੇ ਨਾਲ ਪਿਆਰ ਕਰਦੀ ਸੀ ਤੇ ਫਿਰ ਕਿੱਦਾਂ ਰਿਸ਼ਤੇ ਦਾ ਕੀ ਮਤਲਬ ਹੋਇਆ? ਤੈਨੂੰ ਵੀ ਤੇ ਇੰਨੇ ਰਿਸ਼ਤੇ ਆਉਣ ਡਏ ਆ ਨਾ, ਤੂੰ ਕਿੰਨਾ ਕੁ ਹਾਂ ਕਰਦਾ ਵਾ ਤੇ ਉਹਨੇ ਕਿੱਦਾਂ ਹਾਂ ਕਰ ਦਿੱਤੀ?
ਇਹੋ ਤਾਂ ਮੈਂ ਸਮਝਾਉਣ ਡਈ ਆ, ਸਮਝਾ ਤੂੰ ਇਹਨੂੰ, ਇਹਦੇ ਕੋਲ ਪੱਲੇ ਪਵੇ ਵੀ ਇਸ ਤਰ੍ਹਾਂ ਦੀਆਂ ਹੁੰਦੀਆਂ ਕੁੜੀਆਂ।
ਅਮਨ, ਬੋਲ ਕੁਛ।
ਭਾਬੀ, ਉਹ ਕਹਿੰਦੀ ਤੇਰਾ ਕੋਈ ਕੰਮਕਾਰ ਨਹੀਂ ਹੈਗਾ, ਮੈਂ ਆਪਣਾ ਕੈਰੀਅਰ ਨਹੀਂ ਖਰਾਬ ਕਰਨਾ।
ਤੇ ਉਹਨੂੰ ਪੁੱਛਣਾ ਸੀ, ਜਦੋਂ ਮੇਰੇ ਨਾਲ ਲਾਈਆਂ ਸੀ, ਪਿਆਰ ਕੀਤਾ ਸੀ, ਉਦੋਂ ਮੇਰਾ ਕਾਰੋਬਾਰ ਸੈੱਟ ਸੀਗਾ? ਕਾਰੋਬਾਰ ਤੇ ਆਪੇ ਸੈੱਟ ਹੋ ਜਾਂਦੇ ਆ। ਆਹ ਕਿੱਦਾਂ ਦਾ ਪਿਆਰ ਹੋਇਆ?
ਇਹੋ ਤੇ ਇਹਨੂੰ ਮੈਂ ਸਮਝਾਉਣ ਡਈ ਆਂ, ਇਹੋ ਤੇ ਮੈਂ ਸਮਝਾਉਣ ਡਈ ਇਹਨੂੰ, ਇਹਦੇ ਪੱਲੇ ਨਹੀਂ ਪੈਂਦਾ ਕੁਛ।
ਨਹੀਂ ਨਹੀਂ ਅਮਨ, ਆਹ ਕਿੱਦਾਂ ਦਾ ਪਿਆਰ ਆ? ਅੱਜ ਤੇਰਾ ਕਾਰੋਬਾਰ ਨਹੀਂ ਸੈੱਟ ਜਾਂ ਕਿੱਦਾਂ ਦਾ, ਤੈਨੂੰ ਛੱਡ ਕੇ ਚੱਲ ਚੱਲੀ ਆ, ਇਹਦਾ ਮਤਲਬ ਤੂੰ ਹੀ ਉਹਨੂੰ ਕਰਦਾ ਸੀ, ਉਹ ਤੈਨੂੰ ਨਹੀਂ ਕਰਦੀ। ਉਹ ਸਿਰਫ ਪੈਸਿਆਂ ਨੂੰ, ਦੌਲਤ ਨੂੰ ਪਿਆਰ ਕਰਦੀ ਸੀ ਕਿ ਇਹਦੇ ਕੋਲ ਕੁਛ ਹੋਊਗਾ, ਠੀਕ ਆ, ਨਹੀਂ ਹੈਗਾ, ਛੱਡ ਕੇ ਗਾਂਹ ਗਈ।
ਮੈਂ ਤੇ ਸੱਚਾ ਕਰਦਾ ਵਾਂ।
ਤੇ ਤੇ ਕਰੀ ਜਾ ਬੈਠਾ ਇੱਥੇ ਸੱਚਾ, ਅਗਲੀ ਉਡਾਰੀ ਮਾਰ ਕੇ ਗਾਂਹ ਗਈ ਆ। ਕਿੰਨਾ ਚਿਰ ਇੱਥੇ ਬੈਠਾ ਸੱਚਾ ਕਰੀ ਜਾਏਗਾ? ਆਪਣੇ ਨਾ ਅੱਗੇ ਆਪਣਾ ਕਰੀਅਰ ਵੇਖ। ਉਹਨੇ ਵੇਖਿਆ ਨਾ ਆਪਣਾ, ਉਹਨੇ ਪਿੱਛੇ ਭੌਂ ਕੇ ਵੇਖਿਆ ਤੇਰੇ ਵੱਲ? ਤੂੰ ਵੀ ਆਪਣੇ ਬਾਰੇ ਹੁਣ ਸੋਚ।
ਮੇਰੇ ਕੋਲ ਨਹੀਂ ਨਾ ਹੋ ਪਾਉਣਾ।
ਤੇ ਮਜਨੂੰ ਬਣ ਕੇ ਬੈਠਾ ਰਹਿ ਫਿਰ ਇੱਥੇ ਕਮਰੇ 'ਚ।
ਸਾਰਿਆਂ ਦੇ ਤਾਨੇ ਮਿਹਣੇ ਸੁਣੀ ਫਿਰ ਟੱਬਰ ਦੇ, ਮੈਂ ਵਿਆਹ ਕਰਾਉਣਾ, ਮੈਂ ਵਿਆਹ ਕਰਾਉਣਾ। ਗਈ ਕਿ ਨਹੀਂ ਗੁਰਪ੍ਰੀਤ ਹੁਣ? ਕਿੱਥੇ ਹੁਣ? ਉਹਦਾ ਭੂਤ ਸਿਰ ਤੇ ਚੜਿਆ ਸੀ।
ਇਹ ਮੰਮੀ ਜੀ ਇਦਾਂ ਹੀ ਹੁੰਦੀਆਂ ਵਾ ਕੁੜੀਆਂ।
ਇਹ ਤਰ੍ਹਾਂ ਧੋਖਾ ਦਿੰਦੀਆਂ ਕੁੜੀਆਂ।
ਕੋਈ ਕੁੜੀਆਂ ਹੁੰਦੀਆਂ ਕਿ ਜਿਹੜੀਆਂ ਚੰਗੀਆਂ ਆਪਣੇ ਸਟੈਂਡ ਤੇ ਰਹਿੰਦੀਆਂ, ਜਿਹੜੀ ਗੱਲ ਕੀਤੀ ਆ। ਕਈਆਂ ਨੂੰ ਹੁੰਦਾ ਕਿ ਨਹੀਂ ਨਹੀਂ ਕੁਛ ਕਰਨ ਡਿਆ, ਵਿਹਲਾ ਵਾ। ਅਕਸਰ ਵਿਹਲਾ ਵੀ ਉਹਦੇ ਕਰਕੇ ਰਿਹਾ ਵਾ। ਤੂੰ ਆਪਣੇ ਭਾਜੀ ਨਾਲ ਅੱਜ ਕਾਰੋਬਾਰ ਸਾਂਭਦਾ ਸਭ ਸਭ ਕੁਛ ਹੀ ਤੇਰੇ ਕੋਲ, ਉਹਦੇ ਮਗਰ ਮਗਰ ਫਿਰਦਾ ਰਿਹਾ ਤੂੰ। ਉਹਨਾਂ ਨੂੰ ਇਹ ਨਹੀਂ ਪਤਾ ਉਹਨੂੰ।
ਹੁਣ ਚੁੱਪ ਕਿਉਂ ਆ? ਜਵਾਬ ਦੇ ਕੋਈ।
ਮੈਂ ਹੋਰ ਕਿਤੇ ਨਹੀਂ ਵਿਆਹ ਕਰਾਉਣਾ, ਜਦੋਂ ਆ ਜਾਊਗੀ ਵਾਪਸ ਮੈਂ ਉਦੋਂ ਕਰਾ ਲੂੰਗਾ ਉਹਦੇ ਨਾਲ।
ਉਦੋਂ ਉਦੋਂ ਤਾਂ ਫਿਰ ਤੂੰ ਬੁੱਢਾ ਹੀ ਹੋ ਜਾਏਗਾ, ਬੈਠਾ ਰਵੀਂ ਫਿਰ ਇਸ ਤਰ੍ਹਾਂ।
ਜਿਹੜੀ ਇੱਕ ਵਾਰੀ ਅਮਰੀਕਾ ਅਮਨ ਚਲ ਗਈ ਜਾਂ ਚਲ ਜੂਗੀ, ਉਹ ਭੌਂ ਕੇ ਵੇਖੂਗੀ ਪਿੱਛੇ? ਮੈਨੂੰ ਇਹ ਦੱਸ। ਇਸ ਕਰਕੇ ਪਾਗਲ ਨਾ ਬਣ, ਸਿਆਣਾ ਬਣ, ਆਪਣਾ ਕਰੀਅਰ ਵੇਖ ਅੱਗੇ ਮੈਂ ਕੀ ਕਰਨਾ ਵਾ। ਭੁੱਲ ਜਾ ਉਹਨੂੰ। ਮੰਨਿਆ ਚਲੋ ਤੂੰ ਕੀਤਾ ਸੀ, ਤੇਰੇ ਵਾਸਤੇ ਸੌਖਾ ਨਹੀਂ ਆ ਭੁੱਲਣਾ, ਪਰ ਥੋੜਾ ਜਿਹਾ ਟਾਈਮ ਪਾ ਕੇ ਆਪੇ ਬਾਹਰ ਆ ਜਾਏਗਾ। ਪਰ ਆਪਣਾ ਵੀ ਸੋਚ, ਆਪਣਾ ਕਰ।
ਮੈਂ ਉਹਦੇ ਬਿਨਾਂ ਆਪਣਾ ਕੈਰੀਅਰ ਨਹੀਂ ਸੋਚਿਆ ਕੁਛ, ਨਾਲੇ ਮੈਂ ਕਿੱਦਾਂ ਉਹਦੇ ਬਿਨਾਂ ਹੋਰ ਕਿਸੇ ਨੂੰ ਚਾਹ ਲੂੰਗਾ।
ਆਪਣੇ ਭਰਾ ਨਾਲ ਕਾਰੋਬਾਰ ਤੇ ਤੁਰ, ਆਪੇ ਤੇਰਾ ਹੌਲੀ ਹੌਲੀ ਮਨ ਠੀਕ ਹੋ ਜਾਊਗਾ, ਹੌਲੀ ਹੌਲੀ ਉਹ ਪਛਾਣ ਹੋ ਜਾਊਗਾ ਵੀ ਤੂੰ ਕਿਸੇ ਨਾਲ ਪਿਆਰ ਕੀਤਾ ਸੀ ਤੇ ਤੈਨੂੰ ਧੋਖਾ ਦੇ ਗਈ ਉਹ। ਇਹ ਗੱਲ ਤੇਰੇ ਸਮਝ 'ਚ ਆ ਜਾਊਗੀ। ਬੱਚਾ ਨਹੀਂ ਤੂੰ, ਸਿਆਣਾ ਵਾ। ਮੈਂ ਤੇਰੀ ਮਾਂ ਵਾਂ, ਮੈਨੂੰ ਸਾਰਾ ਪਤਾ ਤੇਰੇ ਦੁੱਖ ਦਾ, ਪਰ ਹੁਣ ਪੁੱਤ ਮੈਂ ਵੀ ਕੀ ਕਰ ਸਕਦੀ ਆ? ਪਹਿਲਾਂ ਤੇਰੇ ਭੂਤ ਸਵਾਰੀ, ਹੁਣ ਤੈਨੂੰ ਅਗਲੀ ਜਵਾਬ ਦੇ ਗਈ ਆ।
ਮੰਮੀ ਜੀ, ਕੋਈ ਨਹੀਂ, ਉਹਨੂੰ ਦੋ ਚਾਰ ਦਿਨ ਰਹਿਣ ਦਿਓ, ਉਹ ਤੇ ਨਾ ਇੰਨਾ ਬੋਝ ਪਾਓ, ਆਪੇ ਉਹ ਸਹੀ ਹੋ ਜਾਏਗਾ। ਬਾਕੀ ਉਹ ਇੰਨਾ ਕੁ ਸਿਆਣਾ ਤੇ ਹੈਗਾ ਵਾ ਨਾ ਕਿ ਜਿਹੜੀ ਚਲ ਗਈ ਆ ਉਹ ਵਾਪਸ ਨਹੀਂ ਆਉਣ ਵਾਲੀ। ਇਹ ਦਿਮਾਗ ਚੋਂ ਤੇ ਬਿਲਕੁਲ ਹੀ ਕੱਢ ਦੇਣਾ ਤੇ ਆਪਣੇ ਭਾਜੀ ਦੇ ਨਾਲ ਕਾਰੋਬਾਰ 'ਚ ਹੱਥ ਵਟਾ, ਕੋਈ ਕਾਰੋਬਾਰ ਕਰ, ਸਿੱਖ।
ਕੱਲ ਨੂੰ ਵਿਆਹੁਣਾ ਵੀ ਆ ਤੈਨੂੰ, ਇੱਥੇ ਨਹੀਂ ਬਿਠਾ ਛੱਡਣਾ।
ਕਾਰੋਬਾਰ ਕਰੇਗਾ ਤੇ ਆਪ ਖੁਬੇਗਾ, ਫਿਰ ਆਪੇ ਤੇਰਾ ਮਨ ਹੋਰ ਹੋਊਗਾ। ਵੇਖੀ ਤੇਰਾ ਮਨ ਬਦਲ ਜਾਣਾ ਫਿਰ ਹੌਲੀ ਹੌਲੀ।
ਉਦੋਂ ਤੇ ਕਿਸੇ ਦੀ ਨਹੀਂ ਸੁਣਦਾ, ਕਹਿੰਦਾ ਸੀ ਮੰਮੀ ਐ ਉੱਡਿਆ ਫਿਰਦਾ ਸੀ ਕਿਤੇ ਸ਼- ਤਿਆਰ ਸ਼ਿਆਰ ਹੋ ਕੇ, ਕੋਈ ਫਿਕਰ ਨਹੀਂ ਹੁੰਦਾ ਇਹਨੂੰ ਘਰ ਬਾਹਰ ਦਾ ਕਾਰੋਬਾਰ ਦਾ।
ਆਪਣੀਆਂ ਮਰਜ਼ੀਆਂ ਕਰਦਾ ਸੀ।
ਉਹਦੇ ਮਗਰ ਉਹ ਅੱਜ ਆ ਛੱਡ ਕੇ ਤੇ ਗਾਂਹ ਗਈ।
ਆਂਦੀ ਅੱਡ ਕਰ ਲਾ ਆਪਣੇ ਭਰਾ ਨੂੰ, ਵੱਖਰਾ ਆਪਣਾ ਸਟੈਂਡ ਹੋ। ਹੋ ਗਿਆ ਸਟੈਂਡ ਹੁਣ।
ਉਹ ਜਨਾਨੀ ਕਿਹੜੀ ਆ ਮੰਮੀ ਜੀ ਜਿਹੜੀ ਪਹਿਲਾਂ ਹੀ ਕਹਿੰਦੀ ਆ ਕਿ ਆਪਣਾ ਕਾਰੋਬਾਰ ਅੱਡ ਕਰ, ਆਪਣਾ ਕਾਰੋਬਾਰ ਆਪਣੇ ਪੈਰਾਂ ਤੇ ਸਟੈਂਡ ਹੋ। ਉਹਨੂੰ ਨਹੀਂ ਪਤਾ ਕਾਰੋਬਾਰ ਸਾਂਝਾ ਵਾ ਉੱਥੇ ਆਪਣਾ। ਉਹਨੂੰ ਇਹ ਕਦੀ ਉਹਨੇ ਮੱਤ ਦਿੱਤੀ ਇਹਨੂੰ ਕਿ ਆਪਣਾ ਕਾਰੋਬਾਰ ਵੇਖਿਆ ਕਰ ਆਪਣੇ ਭਰਾ ਦੇ ਨਾਲ?
ਚੱਲ ਟਾਈਮ ਨਾਲ ਸਭ ਕੁਝ ਹੋ ਗਿਆ ਨਾ, ਇਹਨੂੰ ਪਤਾ ਲੱਗ ਗਿਆ ਵੀ ਕੁੜੀਆਂ ਕਿਸ ਤਰ੍ਹਾਂ ਦੀਆਂ ਹੁੰਦੀਆਂ।
ਉਹ ਤਾਂ ਪਹਿਲੇ ਤੋੜਨ ਡਈ ਸੀ, ਇੱਥੇ ਆ ਕੇ ਉਹਨੇ ਪਤਾ ਨਹੀਂ ਕੀ ਕਰਨਾ ਸੀ। ਕੀ ਪਤਾ ਚੰਗੇ ਨੂੰ ਨਹੀਂ ਹੋਇਆ ਜੋ ਹੋਇਆ, ਕੋਈ ਵਧੀਆ ਘਰੇਲੂ ਕੁੜੀ ਲਿਆਵਾਂਗੇ।
ਜਾਓ ਯਾਰ, ਤੁਸੀਂ ਮੈਨੂੰ ਇਕੱਲੇ ਨੂੰ ਛੱਡ ਦਿਓ, ਜਦੋਂ ਮੇਰਾ ਮਨ ਹੋਊਗਾ ਮੈਂ ਕਰ ਲੂੰਗਾ ਕੰਮ ਆਪੇ।
ਮੰਮੀ ਜੀ ਕੋਈ ਨਹੀਂ, ਨੂੰ ਰਹਿਣ ਦੋ। ਨਾਲੇ ਮੇਰੀ ਗੱਲ ਸੁਣ ਲਾ, ਉਹ ਕੁੜੀ ਦਾ ਰੂਮ ਹੈ, ਉਧਰ ਚਲ ਜਾ ਆਪਣੇ ਰੂਮ 'ਚ ਮੰਮੀ ਜੀ ਦੇ, ਉਹਨੇ ਵੀ ਬਹਿਣਾ ਖਲੋਣਾ ਵਾ।
ਠੀਕ ਆ।
ਕੱਲ ਦਾ ਤੂੰ ਕੁੰਡੀ ਲਾ ਕੇ ਵੜਿਆ ਅੰਦਰ।
ਚੱਲ ਕੋਈ ਗੱਲ ਨਹੀਂ, ਆਪੇ ਸਮਝੂਗਾ ਹੌਲੀ ਹੌਲੀ ਵਿਮਲ।
ਮੇਰੀ ਗੱਲ ਸੁਣੋ, ਤੁਸੀਂ ਹੁਣ ਉੱਤੇ ਬਹੁਤਾ ਨਾ ਬੋਝ ਪਾਓ ਉਹਨੂੰ, ਕੋਈ ਗੱਲ ਨਹੀਂ, ਆਪੇ ਸੈੱਟ ਹੋ ਜਾਏਗਾ।
ਠੀਕ ਹੈ।
ਐਵੇਂ ਨਾ ਬਾਰ-ਬਾਰ ਉਹਨੂੰ ਕਹੀ ਜਾਓ, ਫਿਰ ਕੋਈ ਐਵੇਂ ਗਲਤ ਕਦਮ ਚੁੱਕੂਗਾ।
ਠੀਕ ਹੈ।
ਆਈ ਸਮਝ?
ਠੀਕ ਆ ਗਈ। ਕੋਈ ਗੱਲ ਨਹੀਂ, ਚਲੋ ਚਲੀਏ ਆਪਾਂ ਕੋਈ ਆ ਰੋਟੀ ਰਾਟੀ ਖਵਾਈਏ, ਇਹਨੇ ਖਾਧਾ ਨਹੀਂ ਕੁਛ।
ਆਹੋ, ਚਲੋ ਆ ਜਾਓ ਹੁਣ, ਹੁਣ ਰੋਟੀ ਪਾਣੀ ਖਵਾਓ ਉਹਨੂੰ।
ਆਂਟੀ ਜੀ,
ਦੱਸ ਪੁੱਤ।
ਪੁੱਛਿਆ ਜੀ ਆਪਣੇ ਬੇਟੇ ਨੂੰ ਕੀ ਹੋਇਆ ਐਸਾ ਜਿਹੜਾ ਉਹ ਇਦਾਂ ਹੀ ਕਰੀ ਜਾਣ ਡਿਆ?
ਪੁੱਛਿਆ ਤੇ ਪੁੱਤ ਮੈਂ ਹੈਗਾ, ਅਸੀਂ ਕੋ ਹੋਰ ਸੋਚਦੇ ਹਾਂ ਵੀ ਕਿਹੜੇ ਕਾਰੋਬਾਰ ਦ- ਤੋਂ ਪਰੇਸ਼ਾਨ ਵਾਂ, ਉਹ ਤੇ ਗੱਲ ਵਿੱਚੋਂ ਕੁਛ ਹੋਰ ਹੀ ਆ।
ਕੀ ਹੋ ਗਿਆ ਆਂਟੀ ਜੀ? ਐਸਾ ਕੀ ਹੋ ਗਿਆ ਕਿ ਉਹ ਇਦਾਂ ਕਰੀ ਜਾਣ ਡਿਆ ਵਾ?
ਉਹ ਕਿਸੇ ਕੁੜੀ ਨੂੰ ਪਿਆਰ ਕਰਦਾ ਸੀ, ਪਹਿਲਾਂ ਆਂਦਾ ਸੀ ਮੇਰਾ ਵਿਆਹ ਕਰੋ, ਵਿਆਹ ਕਰੋ।
ਅੱਛਾ।
ਹੁਣ ਇੱਥੋਂ ਤੱਕ ਵਿਆਹ ਤੱਕ ਗੱਲ ਆਈ ਆ ਤੇ ਅਗਲੀ ਮੁੱਕਰ ਗਈ ਆ।
ਕਿਉਂ?
ਅਗਲੀ ਧੋਖਾ ਦੇ ਗਈ ਇਹਨੂੰ ਵੀ ਮੈਨੂੰ ਕੋਈ ਅਮਰੀਕਾ ਵਾਲਾ ਮੁੰਡਾ ਲੱਭ ਗਿਆ।
ਹਾਏ ਰੱਬਾ।
ਤੇ ਗੱਲ ਤੇ ਪੁੱਤ ਫਿਕਰ ਵਾਲੀ ਆ ਨਾ। ਮੇਰਾ ਮੁੰਡਾ ਤੇ ਵਿਚਾਰਾ ਵੇਖ ਕਿਸ ਤਰ੍ਹਾਂ ਦਾ ਹੋਇਆ।
ਉਹ ਤੇ ਟੈਨਸ਼ਨ 'ਚ ਹੀ ਬੜਾ ਵਾ, ਉਹਨੂੰ ਕੋਈ ਸਮਝ ਹੀ ਨਹੀਂ ਆਉਂਦੀ ਵੀ ਮੈਂ ਕੀ ਕਰਾਂ।
ਆਂਟੀ, ਜਦੋਂ ਉਹ ਵੀ ਚਾਹੁੰਦੀ ਸੀ ਇਹਨਾਂ ਨੂੰ, ਫਿਰ ਧੋਖਾ ਕਿਹੜੇ ਹਿਸਾਬ ਨਾਲ ਦੇ ਗਈ ਉਹ? ਇਹਨੇ ਪੁੱਛਿਆ ਨਹੀਂ ਪਹਿਲੇ ਵੀ ਤੂੰ ਮੇਰੇ ਨਾਲ ਪਿਆਰ ਕਰਦੀ ਕਿ ਨਹੀਂ ਕਰਦੀ?
ਇਹਨੇ ਕੀ ਪੁੱਛਣਾ, ਇਹ ਤੇ ਆਪ ਹੀ ਪਾਗਲ ਸੀ ਉਹਦੇ ਪਿਆਰ 'ਚ। ਹੁਣ ਕੀ ਪਤਾ ਸੀ ਉਹ ਕਰਦੀ ਸੀ ਇਹਨੂੰ ਕਿ ਨਹੀਂ, ਕਿ ਇਹਦੇ ਜਾਇਦਾਦ ਨੂੰ ਕਰਦੀ ਸੀ, ਕਿਹਨੂੰ ਕਰਦੀ ਸੀ, ਹੁਣ ਤੇ ਉਹ- ਉਹਨੂੰ ਹੀ ਪਤਾ ਹੋਊ ਨਾ ਜਿਹੜੀ ਜਵਾਬ ਦੇਗੀ।
ਆਂਟੀ, ਜੇ ਪਿਆਰ ਕਰਦੀ ਸੀ ਫਿਰ ਕਿੱਦਾਂ ਛੱਡ ਕੇ ਚਲ ਗਈ ਦੱਸੋ? ਪਿਆਰ 'ਚ ਇਹ ਥੋੜਾ ਵੇਖੀਦਾ ਵਾ ਕਿ ਬੰਦੇ ਕੋਲ ਕੀ ਹੈਗਾ ਤੇ ਕੀ ਨਹੀਂ ਹੈਗਾ। ਪਿਆਰ ਤੇ ਪਿਆਰ ਹੀ ਹੁੰਦਾ ਵਾ ਨਾ, ਉਹਦੇ 'ਚ ਬੰਦਾ ਨਹੀਂ ਛੱਡ ਸਕਦਾ ਇੱਕ ਦੂਜੇ ਨੂੰ।
ਉਹ ਤਾਂ ਪਰ ਸਮਝ ਵਾਲਾ ਬੰਦਾ ਇਹੋ ਜਿਹੀ ਗੱਲ ਕਰਦਾ ਨਾ, ਬੇਸਮਝ ਨਹੀਂ ਨਾ ਕਰਦਾ। ਅਗਲੀ ਤੈਨੂੰ ਦੇਗੀ ਧੋਖਾ, ਕੀ ਪਤਾ ਕਿਹੜੇ ਲਾਲਚ ਨੂੰ ਉਹਨੇ ਸਾਡੇ ਘਰ ਆਉਣਾ ਹੈ।
ਇਹ ਥੋੜੀ ਕਿ ਸਾਨੂੰ ਕੋਈ ਵਧੀਆ ਰਿਸ਼ਤਾ ਆ ਗਿਆ ਵਾ ਤੇ ਆਪਾਂ ਉਹ ਮੁੰਡੇ ਨੂੰ ਛੱਡ ਕੇ ਤੇ ਦੂਜੇ ਮੁੰਡੇ ਨਾਲ ਰਿਸ਼ਤਾ ਕਰਾ ਲਿਆ ਕਿ ਉਹਦੇ 'ਚ ਸਾਨੂੰ ਦਿਸਣ ਦਿਆ ਹੈ ਕਿ ਸਾਡਾ ਫਿਊਚਰ ਆ। ਕਿੰਨਾ ਗਲਤ ਕੀਤਾ ਉਸ ਕੁੜੀ ਨੇ।
ਮੇਰਾ ਪੁੱਤ ਪੁੱਤ ਭੋਲਾ ਸੀ, ਖਾਨਦਾਨੀ, ਉਹਨੇ ਇਹੋ ਜਿਹੀ ਗੱਲ ਹੁਣ ਟ- ਦਿਲ ਤੇ ਲਾ ਲਈ ਆ ਵੀ ਹੁਣ ਮੰਮੀ ਮੇਰਾ ਕੀ ਹੋਊਗਾ। ਹੁਣ ਮੈਂ ਇਹੋ ਹੀ ਸਮਝਾਉਣ ਦੀ ਕੋਸ਼ਿਸ਼ ਕਰਦੀ ਆ ਵੀ ਪੁੱਤ ਕੀ ਪਤਾ ਆਪਣਾ ਟਾਈਮ ਸਿਰ ਆਪਾਂ ਟਾਈਮ ਸੰਭਲ ਲਿਆ, ਆਪਣੇ ਘਰ ਆਉਂਦੀ ਕੀ ਕੁਛ ਕਰਦੀ। ਜੇ ਤੇ ਇਹਦਾ ਕਾਰੋਬਾਰ ਨਾ ਸੈੱਟ ਹੁੰਦਾ ਤੇ ਪੁੱਤ ਕੀ ਪਤਾ ਮੁੜ ਕੇ ਛੱਡ ਕੇ ਚਲ ਜਾਂਦੀ।
ਆਂਟੀ ਜੀ, ਵੀਰੇ ਹੁਣਾਂ ਦਾ ਜਿੱਦਾਂ ਵੱਡਾ ਵੀਰਾ ਆ, ਇਹਨਾਂ ਦਾ ਇਕੱਠਾ ਹੀ ਕਾਰੋਬਾਰ ਆ?
ਸਾਡਾ ਪੁੱਤ ਇਕੱਠਾ ਹੀ ਕਾਰੋਬਾਰ ਆ। ਆ ਥੋੜਾ ਜਿਹਾ ਮੇਰਾ ਨਿੱਕਾ ਮੁੰਡਾ ਜਿੱਦ ਕਰਦਾ ਸੀ, ਹੁਣ ਇਹਨੂੰ ਉਹਦੇ ਨਾਲ ਹੀ ਲਾ ਦੇਣਾ, ਆਪਣਾ ਕਾਰੋਬਾਰ ਸੈੱਟ ਕਰੂਗਾ ਫਿਰ ਪੁੱਤ ਇਹਦਾ ਆਪਾਂ ਵਿਆਹ ਕਰਾਂਗੇ।
ਅੱਛਾ।
ਅਜੇ ਉਹ ਸਦਮੇ 'ਚ ਆ, ਅਜੇ ਨਹੀਂ ਉਹ ਗੱਲਬਾਤ ਕੋਈ ਕਰਦਾ, ਹੌਲੀ ਹੌਲੀ ਆਪੇ ਸਹੀ ਹੋ ਜਾਊਗਾ। ਟਾਈਮ ਲੱਗਣਾ ਵਾ, ਕਿਸੇ ਵੀ ਕੰਮ ਨੂੰ ਟਾਈਮ ਲੱਗਦਾ।
ਆਂਟੀ, ਤੁਸੀਂ ਉਹਨੂੰ ਸਮਝਾਓ ਕਿ ਇਹੋ ਜਿਹੀ ਕੁੜੀ ਕੱਲ ਵੀ ਤੇਰੀ ਨਹੀਂ ਸੀ ਤੇ ਅੱਜ ਵੀ ਤੇਰੀ ਨਹੀਂ ਆ।
ਇਹੋ ਪੁੱਤ ਕੋ ਸਮਝਾਉਣ ਦੀ ਕੋਸ਼ਿਸ਼ ਕਰਦੇ ਆ, ਵਿਮਲ ਨੇ ਵੀ ਸਮਝਾਇਆ, ਮੈਂ ਵੀ ਸਮਝਾਇਆ, ਪਰ ਅਜੇ ਮੰਨਣ ਨੂੰ ਤਿਆਰ ਨਹੀਂ। ਪਰ ਹੌਲੀ ਹੌਲੀ ਮੰਨੂਗਾ ਵੀ ਮੇਰੇ ਨਾਲ ਇਹ ਕੀ ਹੋਇਆ।
ਪਤਾ ਕੀ ਹੁੰਦਾ ਆਂਟੀ, ਜਦੋਂ ਇੱਕ ਧੀ ਕਹਿੰਦੀ ਹੈ ਨਾ ਮਾਂ ਪਿਓ ਨੂੰ ਕਿ ਮੈਂ ਇੱਥੇ ਰਿਸ਼ਤਾ ਕਰਾਉਣਾ ਵਾ, ਤੇ ਉਹਦੇ ਮਾਂ ਪਿਓ ਤੇ ਭਰਾ ਮਜਬੂਰ ਹੋ ਜਾਂਦੇ ਨੇ ਰਿਸ਼ਤਾ ਕਰਨ ਲਈ। ਪਰ ਜੇ ਕੁੜੀ ਨਾ ਨਾ ਚਾਹਵੇ ਕਿ ਹਾਂ ਮੈਂ ਇੱਥੇ ਰਿਸ਼ਤਾ ਨਹੀਂ ਕਰਾਉਣਾ, ਤੇ ਫਿਰ ਮਾਂ ਪਿਓ ਵੀ ਨਾਲ ਐਗਰੀ ਹੁੰਦੇ ਆ। ਇਹ ਤੇ ਕੁੜੀ ਨੂੰ ਚਾਹੀਦਾ ਸੀ ਨਾ ਸਟੈਂਡ ਲੈਂਦੀ ਕਿ ਮੈਂ ਵਿਆਹ ਕਰਾਉਣਾ ਤੇ ਇੱਥੇ ਕਰਾਉਣਾ ਵਾ। ਉਹ ਤੇ ਚੰਗੇ ਰਿਸ਼ਤੇ ਵੱਲ ਭੱਜ ਗਈ ਆ ਕਿ ਹਾਂ ਜੀ ਮੈਨੂੰ ਅਮਰੀਕਾ ਤੋਂ ਮੁੰਡਾ ਮਿਲ ਡਿਆ ਵਾ ਤੇ ਮੈਂ ਇਹਨੂੰ ਕੀ ਜਾਣਦੀ ਆ।
ਉਹ ਤਾਂ ਬਾ- ਪੁੱਤ ਗੱਲ ਠੀਕ ਹੈ, ਪਰ ਉਹ ਆਂਦੀ ਮੇਰੀ ਮਜਬੂਰੀ, ਉਹਨੇ ਮੇਰੀ ਮਜਬੂਰੀ ਦੱਸਤੀ ਆ।
ਆਂਟੀ, ਇਹ 'ਚ ਕੋਈ ਮਜਬੂਰੀ ਨਹੀਂ ਹੁੰਦੀ, ਇਹ ਕੁੜੀਆਂ ਦਾ ਆਪਣਾ ਹੀ ਕਸੂਰ ਹੁੰਦਾ ਵਾ।
ਜਿੱਧਰ ਜ਼ਿਆਦਾ ਵੇਖਿਆ, ਹੁਣ ਅਮਰੀਕਾ ਵੇਖਿਆ ਵੀ ਇੱਥੇ ਕੁਛ ਨਹੀਂ ਤੇ ਉੱਧਰ ਭਾਜਾਂ। ਮੈਂ ਹੁਣ ਅਸੀਂ ਕੀ ਕਰ ਸਕਦੇ ਪੁੱਤ?
ਪਰ ਇਹਦਾ ਤੇ ਨਹੀਂ ਨਾ ਸੋਚਿਆ ਕਿ ਉਹ ਕੀ ਕਰੂਗਾ ਮੇਰੇ ਤੋਂ ਬਿਨਾਂ।
ਉਹ ਤਾਂ ਪਾਗਲ ਹੋਇਆ, ਤੈਨੂੰ ਵੀ ਦੱਸਣ ਹੀ ਡਿਆ ਕਿਸ ਤਰ੍ਹਾਂ ਫਿਰਦਾ। ਸਾਡੇ ਘਰ ਦਾ ਤੇ ਪੁੱਤ ਮਾਹੌਲ ਹੀ ਹੋਰ ਤਰ੍ਹਾਂ ਦਾ ਹੋ ਗਿਆ, ਚੰਗੇ ਭਲੇ ਹੱਸਦੇ ਖੇਡਦੇ ਆ, ਸਾਰਾ ਕੰਮ ਹੀ ਸਾਡਾ ਖਰਾਬ ਹੋ ਗਿਆ। ਹੁਣ ਕਿਸੇ ਦਿਨ ਹੌਲੀ ਹੌਲੀ ਸੰਭਲੂਗਾ।
ਟਾਈਮ ਲੱਗੂ ਉਹਨੂੰ ਸੰਭਲਦੇ ਨੂੰ। ਹੁਣ ਉਹਨੂੰ ਪਤਾ ਤੇ ਲੱਗ ਗਿਆ ਵੀ ਮੇਰੇ ਨਾਲ ਧੋਖਾ ਹੋਇਆ, ਜਿਹਨੂੰ ਮੈਂ ਇੰਨਾ ਪਿਆਰ ਕਰਦਾ ਹਾਂ, ਮੇਰੇ ਨਾਲ ਕੀ ਕਰਕੇ ਗਈ ਹੈ।
ਆਂਟੀ, ਮੈਂ ਪਤਾ ਕੀ ਸੋਚਿਆ ਕਿ ਮੈਨੂੰ ਤੁਸੀਂ ਕਿਰਾਏ ਤੇ ਰੱਖਿਆ ਵਾ ਤੇ ਉਹ ਬਾਰ-ਬਾਰ ਇਹ ਕਮਰੇ 'ਚ ਆਉਂਦਾ ਵਾ ਕਿ ਉਹਦਾ ਕਮਰਾ ਵਾ, ਤੇ ਉਹ ਨਾ ਹੋਵੇ ਕਿ ਤੁਹਾਡੇ ਘਰ 'ਚ ਕਲੇਸ਼ ਪੈ ਜੇ ਮੇਰੇ ਤੋਂ। ਜੇ ਮੇਰੇ ਤੋਂ ਕੋਈ ਗੱਲ ਆ ਤੇ ਚੱਲ ਮੈਂ ਕਮਰਾ ਛੱਡ ਦਿੰਨੀ ਆ, ਮੈਂ ਹੋਰ ਕਿਤੇ ਕਿਰਾਏ ਤੇ ਲੈ ਲੈਨੀ ਆ। ਮੈਂ ਤੇ ਆਪਣੇ ਮਨ 'ਚ ਆਹ ਚੀਜ਼ਾਂ ਸੋਚੀ ਬੈਠੀ ਸੀ। ਮੈਂ ਤੁਹਾਨੂੰ ਤਾਂ ਪੁੱਛਿਆ ਸੀ ਕਿ ਆਂਟੀ ਕੀ ਗੱਲ ਆ, ਉਹ ਕਿਉਂ ਇਦਾਂ ਕਰਨ ਡਿਆ ਵਾ?
ਤੇਰੇ ਤੋਂ ਪੁੱਤ ਕੋਈ ਗੱਲ ਨਹੀਂ ਗੀ, ਗੱਲ ਤੈਨੂੰ ਮੈਂ ਦੱਸ ਦਿੱਤੀ ਆ ਵੀ ਆਹ ਗੱਲ ਪੁੱਤ ਤੇਰੇ ਤੋਂ ਕੋਈ ਗੱਲ ਨਹੀਂ, ਤੂੰ ਆਪਣਾ ਰਹਿ।